ਦਾਦੀ, ਮੈਨੂੰ ਪੈਸੇ ਦਿਓ, ਗਰਮੀ ਬਹੁਤ ਆ, ਮੈਂ ਦੁਕਾਨ ਤੋਂ ਕੁਝ ਪੀਣਾ।
ਕੀ ਪੀਣਾ ਬੇਟਾ?
ਮੈਂ ਦਾਦੀ ਕੋਲਡ ਡਰਿੰਕ ਪੀਊਂਗਾ।
ਕੋਲਡ ਡਰਿੰਕ ਤਾਂ ਪੁੱਤ ਪੀ ਕੇ ਨੁਕਸਾਨ ਹੁੰਦੇ ਨੇ ਸਰੀਰ ਨੂੰ। ਮੈਂ ਤੈਨੂੰ ਕੁਛ ਘਰੇ ਹੀ ਬਣਾ ਕੇ ਦੇ ਦਿੰਨੀ ਆ।
ਕੀ ਬਣਾ ਕੇ ਦਓਗੇ ਦਾਦੀ ਜੀ?
ਬਨਾਨਾ ਸ਼ੇਕ ਬਣਾ ਦਿੰਨੇ ਆ, ਉਹ ਪੀ ਲਈ, ਸਿਹਤ ਲਈ ਚੰਗਾ ਵੀ ਰਹੂਗਾ, ਬਹੁਤ ਫਾਇਦਾ ਵੀ ਰਹੂ ਉਹਦਾ।
ਉਹ ਕਿਵੇਂ ਬਣਾਉਂਗੇ ਦਾਦੀ ਜੀ?
ਉਹ ਮੈਂ ਤੁਹਾਨੂੰ ਦੱਸਦੀ ਆ ਪੁੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਆਪਾਂ ਚਾਰ ਕੇਲੇ ਲੈ ਲਏ। ਆਹ ਆਪਾਂ ਫੁੱਲ ਪਤਾਸੇ ਭਿਉਂਤੇ ਸੀ ਪਹਿਲਾਂ, ਇਹ ਲੈ ਲਏ। ਆਹ ਬਦਾਮ ਲੈ ਲਏ, ਆਹ ਚੀਨੀ ਲੈ ਲਈ, ਆਹ ਦੁੱਧ ਲੈ ਲਿਆ ਪਾਉਣ ਨੂੰ ਵਿੱਚ। ਹੁਣ ਆਪਾਂ ਸ਼ੁਰੂ ਕਰਦੇ ਆਂ।
ਪਹਿਲਾਂ ਕੇਲਿਆਂ ਦੇ ਛਿਲਕੇ ਉਤਾਰ ਲੈਣੇ ਨੇ।
ਕੇਲੇ ਨੂੰ ਉਤਾਰ ਲੈਣਾ। ਆਹ ਆਪਾਂ ਕੇਲਾ ਲੈ ਲਿਆ। ਆਹ ਫੁੱਲ ਪਤਾਸੇ ਪਹਿਲਾਂ ਭਿਉਂ ਲਏ ਸੀਗੇ, ਇਹ ਲੈ ਲਏ। ਆਹ ਬਦਾਮ ਲੈ ਲਏ, ਮਗਜ਼ ਲੈ ਲਓ, ਕੁਛ ਵੀ ਹੋਰ ਤੁਸੀਂ ਪਾਉਣਾ ਜੋ ਪਾ ਸਕਦੇ ਹੋ। ਆਹ ਚੀਨੀ ਲੈ ਲਈ, ਚੀਨੀ ਟੇਸਟ ਮੁਤਾਬਕ ਲੈ ਲਓ, ਕੋਈ ਘੱਟ ਪੀਂਦਾ ਮਿੱਠਾ, ਕੋਈ ਵੱਧ ਪੀਂਦਾ। ਦੁੱਧ ਲੈ ਲਿਆ, ਦੁੱਧ ਵੱਧ ਘੱਟ ਵੀ ਪਾ ਸਕਦੇ ਹੋ। ਆਹ ਕੇਲਾ ਪਾ ਕੇ ਆਪਾਂ ਆਹ ਚੀਨੀ ਪਾ ਲਈ, ਆਹ ਬਦਾਮ ਪਾ ਲਏ।
ਬਦਾਮ ਦੀ ਜਗ੍ਹਾ ਤੁਸੀਂ ਕੁਝ ਹੋਰ ਵੀ ਲੈ ਸਕਦੇ ਹੋ, ਮਗਜ਼ ਜਾਂ ਕਾਜੂ।
ਵਗੈਰਾ ਵੀ ਭਿਉਂ ਕੇ ਚੀਜ਼ ਪਾ, ਫੁੱਲ ਪਤਾਸੇ ਇਹ ਪਹਿਲਾਂ ਭਿਉਂ ਲਏ ਸੀਗੇ ਪਾਣੀ 'ਚ, ਪੁਣ ਕੇ ਫਿਰ ਵਿੱਚ ਪਾ ਲਏ। ਇਹਦੇ ਵਿੱਚ ਹੁਣ ਦੁੱਧ ਪਾ ਲਾਂਗੇ। ਆ ਹੁਣ ਲੈ ਪੁੱਤ, ਹੁਣ ਇਹ ਬਨਾਨਾ ਸ਼ੇਕ ਤਿਆਰ ਹੈ, ਪੀ ਲੈ।
ਦਾਦੀ, ਇਹ ਤਾਂ ਦੇਖਣ ਨੂੰ ਹੀ ਬਹੁਤ ਦਾਦੀ, ਇਹ ਤਾਂ ਦੇਖਣ ਨੂੰ ਬਹੁਤ ਟੇਸਟੀ ਲੱਗ ਰਿਹਾ।
ਸਿਹਤ ਲਈ ਚੰਗਾ ਵੀ ਰਹੂਗਾ। ਇਹ ਬੱਚਿਆਂ ਨੂੰ ਬਣਾ ਕੇ ਦਿਆ ਕਰੋ ਮੁੱਲ ਦੀਆਂ ਚੀਜ਼ਾਂ ਨਾਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਸਾਡੀਆਂ ਇੰਨੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। DESI VILLAGE LIFE channel ਆ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।